ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ। ਅੱਜ ਅਸੀਂ ਪਹੁੰਚੇ ਸੀ ਲੋਪੋਕੇ, ਜ਼ਿਲ੍ਹਾ ਮੋਗਾ ਤੇ ਬਾਬਾ ਅੱਲੇ ਜਾਹਰ। ਇੱਥੇ ਇੱਕ ਚੀਜ਼ ਲਿਖੀ ਗਈ ਹੈ, ਜਿਵੇਂ ਅੱਵਲ੍ਹ ਅੱਲ੍ਹਾ ਨੂਰ ਉਪਾਇਆ ਕੁਦਰਤ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੁਰਬਾਣੀ ਦੀਆਂ ਤੁਕਾਂ ਬਹੁਤ ਵਧੀਆ ਇੱਕ ਸੁਨੇਹਾ ਦੇ ਰਹੀਆਂ,
ਬਿਲਕੁਲ ਬਿਲਕੁਲ। ਉਹ ਇਹਦਾ ਮਤਲਬ ਇਹੀ ਹੈ ਵੀ ਯਾਰ ਤੁਸੀਂ ਸਾਰੇ ਰੱਬ ਦੇ ਬੰਦੇ ਹੋ, ਇੱਕੋ ਮੂਰਤਾਂ ਇੱਕੋ ਜਿਹੀਆਂ ਘੜੀਆਂ ਵੀਆਂ, ਤੇ ਫਿਰ ਕਿਹੜੀ ਗੱਲੋਂ ਲੜਾਈਆਂ ਪੜਾਈਆਂ?
ਜੀ, ਉਹੀ ਤਾਂ ਕਹਿਣਾ ਵੀ ਇਹ ਚੀਜ਼ਾਂ ਨੂੰ ਆਪਾਂ ਨੂੰ ਹਟ ਕੇ ਤੇ ਯਾਰ ਆਪਣੀ ਜਿਹੜੀ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ, ਉਹਦਾ ਯਾਰ ਆਨੰਦ ਮਾਣੋ, ਹਨਾ?
ਸਹੀ ਬਾਤ, ਬਿਲਕੁਲ ਸਹੀ।
ਸਾਰੇ ਧਰਮ ਆਪਾਂ ਨੂੰ ਵਧੀਆ ਸਿੱਖਿਆ ਦਿੰਦੇ ਨੇ, ਆਪਾਂ ਨੂੰ ਧਰਮਾਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਤੇ ਆਪਣੀ ਹਾਂ,
ਬੰਦੇ ਨੂੰ ਬੰਦਾ ਪਛਾਣਨਾ ਚਾਹੀਦਾ, ਧਰਮਾਂ ਦੇ ਨਾਲ ਨਹੀਂ ਪਛਾਣਨਾ ਚਾਹੀਦਾ।
ਇਨਸਾਨੀਅਤ ਬਹੁਤ ਜ਼ਰੂਰੀ ਹੈ, ਇਨਸਾਨੀਅਤ ਨਾ ਆਪਣੀ ਮਰਨ ਦਿਓ।
ਹਾਂਜੀ ਹਾਂਜੀ।
ਬਾਬਾ ਜੀ ਦੀ ਅੰਦਰੋਂ ਵੀ ਆਪਾਂ ਜਿਹੜੀ ਹੈਗੀ ਆ ਬਣੀ ਵੀ ਜਗ੍ਹਾ ਦੇ ਦਰਸ਼ਨ ਕਰਵਾ ਦਈਏ, ਹਨਾ, ਸੰਗਤਾਂ ਨੂੰ।
ਬਿਲਕੁਲ।
ਤੇ ਜਿਹੜੇ ਨਹੀਂ ਆਏ ਉੱਥੇ ਇੱਥੇ, ਉਹ ਦਰਸ਼ਨ ਕਰ ਲੈਣਗੇ।
ਇੱਥੇ ਯਾਰ ਇੱਕ ਹੋਰ ਚੀਜ਼ ਡਾਕਟਰ ਦੇਖਣ ਨੂੰ ਬਹੁਤ ਵਧੀਆ ਮਿਲੀ ਅੰਦਰ ਵੀ, ਜੇ ਇਹ ਹੈ ਤਾਂ ਪੀਰਾਂ ਦੀ ਜਗ੍ਹਾ, ਪਰ ਇੱਥੇ ਦਸਵਾਂ ਗੁਰੂ, ਪਹਿਲੀ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਸਾਰਿਆਂ ਦੇ ਚਿੱਤਰ ਲੱਗੇ ਹੋਏ ਹਨਾ। ਚੰਗੀ ਗੱਲ ਆ ਯਾਰ।
ਵੀਰ ਜੀ, ਇੱਥੇ ਆਪਾਂ ਬਾਬਾ ਫਰੀਦ ਦੀ ਜਿਹੜੀ ਆ ਮੂਰਤੀ ਬਣਾਈ ਗਈ ਆ, ਹਨਾ, ਤੇ ਉੱਥੇ ਦਿਖਾਇਆ ਗਿਆ ਵੀ ਜਿਹੜੇ ਕਾਵਾਂ ਨੂੰ ਕੀ ਸੁਨੇਹਾ ਦਿੰਦੇ ਸੀ, ਤੁਸੀਂ ਦੱਸੋਗੇ ਜਰਾ?
ਕਹਿੰਦੇ ਸੀ ਫਰੀਦ ਜੀ, ਕਹਿੰਦੇ ਵੀ ਮੇਰੇ ਆਹ ਦੋ ਨੈਣ ਨਾ ਕੱਢੀ, ਵੀ ਮੈਨੂੰ
ਚਾਹੇ ਰੋਮ ਰੋਮ ਸਾਰਾ ਖਾ ਜਾਓ ਨਾ।
ਹਾਂ, ਵੀ ਮੈਨੂੰ ਮੈਨੂੰ ਆਪਣਾ ਗੁਰੂ ਦੇਖਣ ਦੀ ਆਸ ਹੈ, ਪੈਰ ਦੇਖਣ ਕੀ ਆਸ ਆ ਮੈਨੂੰ ਤੇ ਬਹੁਤ ਸੋਹਣਾ ਲੱਗਦਾ ਯਾਰ ਇਸ ਤਰ੍ਹਾਂ ਦਾ ਬਣਿਆ ਹੋਇਆ, ਹਨਾ।
ਜੀ। ਤੇ ਇਹ ਆਪਣਾ ਫਰੀਦਕੋਟ ਵੀ ਪੂਰੀ ਵੱਡੀ ਜਗ੍ਹਾ ਬਣੀ ਵੀ ਹੈ ਨਾ।
ਹਾਂਜੀ, ਬਾਬੇ ਫਰੀਦ ਦੀ ਜਗ੍ਹਾ ਉੱਥੇ।
ਬਾਬਾ ਫਰੀਦ ਜੀ ਦੀ ਜਗ੍ਹਾ ਬਣੀ ਵੀ ਹੈ, ਉੱਥੇ ਹਰ ਸਾਲ ਜਿਹੜਾ ਮੇਲਾ ਲੱਗਦਾ। ਤੇ ਇੱਕ ਗੱਲ ਹੋਰ ਆ ਵੀਰੇ, ਜਿੱਥੇ ਇਹ ਆਪਣੇ ਇੱਕ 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 ਗੱਲ ਹੋਰ ਆ ਵੀਰੇ, ਇੱਥੇ ਬੱਚਿਆਂ ਲਈ ਜਿਹੜੇ ਝੂਲਿਆਂ ਦਾ ਵੀ ਪ੍ਰਬੰਧ ਕੀਤਾ ਗਿਆ, ਜੇ ਬੱਚੇ ਹਨਾ ਇੱਥੇ ਆਉਂਦੇ ਨੇ, ਨਾਲੇ ਸਰਦਾ ਦੇ ਨਾਲ ਮੱਥਾ ਟੇਕਦੇ ਨੇ, ਨਾਲੇ ਆਪਣੀ ਜਿਹੜੀ ਐਕਸਰਸਾਈਜ਼ ਕਰਦੇ ਨੇ। ਤੇ ਇੱਕ ਹੋਰ ਆ ਜਿਹੜਾ ਪੰਜਾਬ ਦਾ ਮਾਹੌਲ ਆ, ਜਾਂ ਜਿਵੇਂ ਪੁਰਾਣੇ ਬਜ਼ੁਰਗ ਨੇ ਤੇ ਉਹਨਾਂ ਦੀ ਵੀ ਇੱਥੇ ਜਗ੍ਹਾ ਬਣਾਈ ਗਈ ਆ ਤੇ ਆਪਣੀਆਂ ਗੱਲਾਂ ਬਾਤਾਂ ਮਾਰਦੇ ਆ।
ਹਾਂ ਹਾਂ, ਬੈਂਚ ਬੁੰਚ ਲਾਏ ਹੋਏ ਆ ਪੂਰੇ ਵਧੀਆ ਬੋਰਡ ਥੱਲੇ।
ਤੇ ਅੱਜ ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਇਹ ਮਾਹੌਲ ਖਤਮ ਹੁੰਦਾ ਜਾਂਦਾ।
ਤਕਰੀਬਨ ਤਕਰੀਬਨ ਇਹ ਮਾਲਵੇ 'ਚ ਹੀ ਰਹਿ ਗਿਆ, ਥੋੜੇ ਜਿਹੇ ਪਿੰਡਾਂ 'ਚ ਹੀ, ਨਹੀਂ ਤਾਂ ਤਕਰੀਬਨ ਖਤਮ ਆ ਕਹਾਣੀਆਂ।
ਹਾਂ, ਤੇ
ਇੱਕ ਹੋਰ ਬੜੀ ਸੋਹਣੀ ਗੱਲ ਆ ਵੀ ਇੱਥੇ ਪੁਰਾ ਪੁਰਾਣੇ ਜਿਹੜੇ ਹੈਗੇ ਆ ਦਰਖਤ ਹੈਗੇ ਆ, ਜਿਵੇਂ ਆਹ ਹਾਂ, ਸ਼ਾਇਦ ਡੇਲੇ ਹੁਣ।
ਜੰਡ ਤੇ ਕਰੀਰ। ਇਹ ਜਿੱਥੇ ਪੁਰਾਣੀ ਕੋਈ ਜਗ੍ਹਾ ਹੁੰਦੀ ਆ, ਉੱਥੇ ਇਹ ਚੀਜ਼ ਹੁੰਦੀ ਹੁੰਦੀ ਆ।
ਹਾਂ ਹਾਂ।